ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। New zealand ਵਿੱਚ ਨਗਰ ਕੀਰਤਨ ਨੂੰ ਰੋਕਣ ਦੀ ਜੋ ਘਟਨਾ ਸਾਹਮਣੇ ਆਈ, ਉਸ ਬਾਰੇ ਸ਼ੁਰੂ ਵਿੱਚ ਕਾਫੀ ਉਲਝਣ ਬਣੀ ਰਹੀ। ਕਈ ਲੋਕਾਂ ਨੇ ਇਹ ਗੱਲ ਮੌਰੀ ਲੋਕਾਂ ਨਾਲ ਜੋੜ ਦਿੱਤੀ, ਪਰ ਖਬਰਾਂ ਦੀ ਪੂਰੀ ਪੜਤਾਲ ਤੋਂ ਬਾਅਦ ਹੁਣ ਤਸਵੀਰ ਕਾਫੀ ਹੱਦ ਤੱਕ ਸਾਫ਼ ਹੋ ਚੁੱਕੀ ਹੈ। ਅਸਲ ਵਿੱਚ ਇਹ ਲੋਕ ਮੌਰੀ ਆਦੀਵਾਸੀ ਸਮੂਹ ਨਹੀਂ ਸਨ। ਇਹ ਲਗਭਗ ਚਾਲੀ ਪੰਜਾਹ ਲੋਕਾਂ ਦਾ ਇੱਕ ਗਰੁੱਪ ਸੀ, ਜੋ ਜਾਣਬੁੱਝ ਕੇ ਨਗਰ ਕੀਰਤਨ ਦੇ ਰਸਤੇ ਵਿੱਚ ਆਇਆ। ਇਹ ਗਰੁੱਪ new zealand ਦੀ ਇੱਕ ਕੱਟੜ ਈਸਾਈ ਸੰਸਥਾ ਡੈਸਟੀਨੀ ਚਰਚ ਨਾਲ ਜੁੜਿਆ ਹੋਇਆ ਦੱਸਿਆ ਗਿਆ ਹੈ। ਡੈਸਟੀਨੀ ਚਰਚ ਦੇ ਆਗੂ ਬ੍ਰਿਆਨ ਤਮਾਕੀ ਪਹਿਲਾਂ ਵੀ ਕਈ ਵਾਰ ਵਿਵਾਦਿਤ ਬਿਆਨਾਂ ਅਤੇ ਪ੍ਰਦਰਸ਼ਨਾਂ ਕਰਕੇ ਖਬਰਾਂ ਵਿੱਚ ਰਹੇ ਹਨ। ਇਹ ਗਰੁੱਪ ਖੁੱਲ੍ਹੇ ਤੌਰ ਤੇ ਇਹ ਗੱਲ ਕਹਿੰਦਾ ਆ ਰਿਹਾ ਹੈ ਕਿ new zealand ਨੂੰ ਸਿਰਫ ਕ੍ਰਿਸਚੀਅਨ ਵੈਲਿਊਜ਼ ਦੇ ਆਧਾਰ ਤੇ ਚਲਾਇਆ ਜਾਣਾ ਚਾਹੀਦਾ ਹੈ। ਇਸੇ ਕਰਕੇ ਇਹ ਲੋਕ ਕ੍ਰਿਸਚੀਅਨਿਟੀ ਤੋਂ ਇਲਾਵਾ ਹੋਰ ਧਰਮ ਨੂੰ ਮੰਨਣ ਵਾਲੇ ਸਮੂਹਾਂ ਦੇ ਖਿਲਾਫ ਵੀ ਰਵੱਈਆ ਰੱਖਦੇ ਹਨ। ਕਈ ਰਿਪੋਰਟਾਂ ਅਤੇ ਵੀਡੀਓਜ਼ ਮੁਤਾਬਕ ਇਸ ਗਰੁੱਪ ਦੇ ਲੋਕਾਂ ਕੋਲ ਕੁਝ ਭਾਰਤ ਵਿਰੋਧੀ ਨਾਅਰੇ ਅਤੇ ਝੰਡੇ ਵੀ ਸਨ। ਨਾਲ ਹੀ ਪਿਛਲੇ ਕੁਝ ਸਮਿਆਂ ਵਿੱਚ ਇਹ ਗਰੁੱਪ ਸਿੱਖ, ਹਿੰਦੂ, ਮੁਸਲਿਮ ਅਤੇ ਹੋਰ ਧਰਮਾਂ ਦੇ ਪ੍ਰਤੀਕਾਂ ਦਾ ਵੀ ਵਿਰੋਧ ਕਰਦਾ ਨਜ਼ਰ ਆਇਆ ਹੈ। ਇਹ ਕੋਈ ਇਕੱਲੀ ਘਟਨਾ ਨਹੀਂ, ਸਗੋਂ ਇੱਕ ਸੋਚ ਦਾ ਹਿੱਸਾ ਹੈ। ਇੱਥੇ new zealand ਵਿੱਚ ਵਸਦੇ ਸਿੱਖਾਂ ਦਾ ਪੱਖ ਬਿਲਕੁਲ ਸਾਫ਼ ਹੈ। ਨਗਰ ਕੀਰਤਨ ਸਿੱਖਾਂ ਲਈ ਇੱਕ ਸ਼ਾਂਤਮਈ ਧਾਰਮਿਕ ਸਮਾਗਮ ਹੁੰਦਾ ਹੈ। ਇਸ ਵਿੱਚ ਨਾ ਤਾਂ ਕੋਈ ਰਾਜਨੀਤੀ ਹੁੰਦੀ ਹੈ ਤੇ ਨਾ ਹੀ ਹੋਰ ਧਰਮ ਦੇ ਖਿਲਾਫ ਸੁਨੇਹਾ। ਸਿੱਖ ਕੌਮ ਜਿੱਥੇ ਵੀ ਵਸਦੀ ਹੈ, ਉੱਥੇ ਕਾਨੂੰਨ ਦੀ ਪਾਲਣਾ ਅਤੇ ਦੂਜੇ ਧਰਮਾਂ ਦੀ ਇੱਜ਼ਤ ਕਰਨਾ ਉਸ ਦੀ ਪਰੰਪਰਾ ਰਹੀ ਹੈ। ਇਸ ਮਾਮਲੇ ਵਿੱਚ ਗਲਤਫਹਿਮੀ ਇਸ ਕਰਕੇ ਬਣੀ ਕਿਉਂਕਿ ਕੁਝ ਲੋਕਾਂ ਨੇ ਡੈਸਟੀਨੀ ਚਰਚ ਵਾਲੇ ਗਰੁੱਪ ਨੂੰ ਮੌਰੀ ਲੋਕ ਸਮਝ ਲਿਆ, ਪਰ ਇਹ ਦੋਨੋਂ ਗੱਲਾਂ ਵੱਖਰੀਆਂ ਹਨ। ਮੌਰੀ ਲੋਕਾਂ ਦੇ ਪ੍ਰਦਰਸ਼ਨ ਆਮ ਤੌਰ ਤੇ ਲੈਂਡ ਰਾਈਟ, ਕਲਚਰ ਅਤੇ ਗਵਰਨਮੈਂਟ ਪਾਲਿਸੀ ਨਾਲ ਜੁੜੇ ਹੁੰਦੇ ਹਨ, ਨਾ ਕਿ ਕਿਸੇ ਧਰਮ ਦੇ ਖਿਲਾਫ। ਕਾਨੂੰਨ ਅਤੇ ਸੁਰੱਖਿਆ ਦੇ ਪੱਖੋਂ new zealand ਪੁਲਿਸ ਨੇ ਹਾਲਾਤ ਨੂੰ ਕਾਬੂ ਵਿੱਚ ਰੱਖਿਆ ਅਤੇ ਵੱਡਾ ਟਕਰਾਅ ਹੋਣ ਤੋਂ ਰੋਕਿਆ। ਕਿਸੇ ਵੱਡੀ ਹਿੰਸਾ ਦੀ ਪੁਸ਼ਟੀ ਨਹੀਂ ਹੋਈ, ਪਰ ਇਸ ਘਟਨਾ ਨੇ ਕਈ ਸਵਾਲ ਜ਼ਰੂਰ ਖੜ੍ਹੇ ਕਰ ਦਿੱਤੇ ਹਨ। ਮੇਰੇ ਵਿਚਾਰ ਵਿੱਚ ਇਹ ਮਸਲਾ ਸਿੱਖ ਵਰਸਿਸ ਮੌਰੀ ਨਹੀਂ ਹੈ ਅਤੇ ਨਾ ਹੀ ਧਰਮ ਦੀ ਲੜਾਈ। ਇਹ ਇੱਕ ਫੋਟੋ ਕੱਟੜ ਗਰੁੱਪ ਦੀ ਸੋਚ ਹੈ, ਜੋ ਜਾਣਬੁੱਝ ਕੇ ਦੂਜਿਆਂ ਦੀ ਧਾਰਮਿਕ ਆਜ਼ਾਦੀ ਵਿੱਚ ਦਖਲ ਦਿੰਦੀ ਹੈ। ਅਜਿਹੀਆਂ ਘਟਨਾਵਾਂ ਨਾਲ ਸਮਾਜ ਵਿੱਚ ਫਜ਼ੂਲ ਤਣਾਅ ਪੈਦਾ ਹੁੰਦਾ ਹੈ। ਸਮਝਦਾਰੀ ਇਹੀ ਹੈ ਕਿ ਅਸੀਂ ਤੱਥਾਂ ਨੂੰ ਸਮਝ ਕੇ ਗੱਲ ਕਰੀਏ, ਨਾ ਕਿ ਅਫਵਾਹਾਂ ਦੇ ਆਧਾਰ ਤੇ। ਸਿੱਖਾਂ ਦੀ ਧਾਰਮਿਕ ਆਜ਼ਾਦੀ ਵੀ ਮਹੱਤਵਪੂਰਨ ਹੈ ਅਤੇ new zealand ਦੇ ਹਰ ਕਾਨੂੰਨ ਮੰਨਣ ਵਾਲੇ ਨਾਗਰਿਕ ਦੀ ਸੁਰੱਖਿਆ ਵੀ। new zealand ਦੀ ਸਰਕਾਰ ਅਤੇ ਪੁਲਿਸ ਆਪਣੇ ਪੱਧਰ ਤੇ ਬਹੁਤ ਵਧੀਆ ਕੰਮ ਕਰ ਰਹੀ ਹੈ। ਵਿਚਾਰਾਂ ਦੀ ਆਜ਼ਾਦੀ ਹੋਣ ਕਰਕੇ ਕੱਟੜ ਸਮੂਹ ਵੀ ਆਪਣੀ ਗੱਲ ਕਹਿ ਰਹੇ ਹਨ ਤੇ ਬਾਕੀ ਸਮੂਹ ਵੀ ਆਪਣੀ ਧਾਰਮਿਕ ਆਜ਼ਾਦੀ ਦਾ ਪ੍ਰਦਰਸ਼ਨ ਕਰ ਰਹੇ ਹਨ। ਇੱਥੇ ਦੱਸਣਯੋਗ ਹੈ ਕਿ ਹਰ ਜਗ੍ਹਾ ਨਗਰ ਕੀਰਤਨ ਸਰਕਾਰੀ ਮਨਜ਼ੂਰੀ ਨਾਲ ਨਿਕਲਦਾ ਹੈ ਤੇ ਇਸ ਸੰਬੰਧੀ ਕਾਫੀ ਸਾਰੀਆਂ ਮਨਜ਼ੂਰੀਆਂ ਲੈਣੀਆਂ ਪੈਂਦੀਆਂ ਹਨ ਅਤੇ ਫੀਸਾਂ ਭਰਨੀਆਂ ਪੈਂਦੀਆਂ ਹਨ। ਬਾਕੀ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜ਼ਰੂਰ ਸਾਂਝੇ ਕਰਿਓ।